ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs. Canada 'ਚ ਜਿਹੜੇ ਮੁੰਡੇ ਕੁੜੀਆਂ ਨੇ ਆਪਦੇ ਘਰ ਵਾਲੇ ਨੂੰ ਓਪਨ ਵਰਕ ਪਰਮਿਟ ਤੇ ਬੁਲਾਉਣਾ ਹੈਗਾ ਤੇ ਜਿਨ੍ਹਾਂ ਦਾ ਪਿਛਲੇ ਛੇ ਮਹੀਨੇ ਜਾਂ ਸਾਲ ਦੇ ਵਿੱਚ ਵਿੱਚ ਵਿਆਹ ਹੋਇਆ, ਉਹਨਾਂ ਵਾਸਤੇ ਇੱਕ ਬਹੁਤ ਇੰਪੋਰਟੈਂਟ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਅੱਜ ਤੱਕ ਨਾ ਹੀ ਕਿਸੇ ਚੈਨਲ ਨੇ ਦਿਖਾਈ ਹੈ, ਨਾ ਹੀ ਕਿਸੇ ਚੈਨਲ ਨੂੰ ਪਤਾ ਹੈ ਤੇ ਨਾ ਹੀ ਕੋਈ ਮਹੀਨੇ ਦੋ ਮਹੀਨਿਆਂ ਦੇ ਵਿੱਚ ਕਿਸੇ ਨੂੰ ਪਤਾ ਹੋਣਾ ਹੈ। ਇੰਨੀ ਮਹੱਤਵਪੂਰਨ ਖਬਰ ਹੈ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਫਿਊਚਰ ਜਿਹੜੀਆਂ ਵੀਡੀਓ ਆਉਣਗੀਆਂ ਇਮੀਗ੍ਰੇਸ਼ਨ ਨਾਲ ਰਿਲੇਟਡ, ਜਿਹੜੇ ਮਸਲੇ ਆ ਕਨੇਡਾ ਅਮਰੀਕਾ ਵਰਗੇ ਮੁਲਕਾਂ ਦੇ ਭੇਦ ਆ, ਕਿਸੇ ਚੈਨਲ ਤੇ ਨਹੀਂ ਮਿਲਣੇ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਫਟਾਫਟ। ਤੇ ਹੁਣ ਜਿਹੜੀ ਮੈਂ ਗੱਲ ਕਰਨ ਲੱਗਿਆ ਸੀ ਵੀ ਜਿਹੜੀ ਓਪਨ ਸਪਾਊਸ ਵਰਕ ਪਰਮਿਟ ਨੂੰ ਲੈ ਕੇ ਇੱਕ ਬਹੁਤ ਵੱਡੀ ਜਿਹੜੀ ਖਬਰ ਆ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਅੱਜ ਤੱਕ ਉਹ ਕਿਸੇ ਚੈਨਲ ਨੂੰ ਨਹੀਂ ਪਤਾ, ਨਾ ਕਿਸੇ ਚੈਨਲ ਨੇ ਦਿਖਾਈ ਆ, ਨਾ ਕਿਸੇ ਇਮੀਗ੍ਰੇਸ਼ਨ ਏਜੰਟ ਨੂੰ ਪਤਾ। ਤੇ ਮੈਂ ਦੱਸ ਦਿਆਂ ਵੀ ਜਿਹੜਾ ਕਨੇਡਾ ਹੁਣ ਬਹੁਤ ਵੱਡੇ ਬਦਲਾਅ ਜਿਹੜਾ ਸਪਾਊਸਲ ਓਪਨ ਵਰਕ ਪਰਮਿਟ ਵਾਸਤੇ ਕਰ ਰਿਹਾ। ਥੋੜੀ ਜਿਹੀ ਬੈਕਗ੍ਰਾਉਂਡ ਦੱਸ ਦਿਆਂ ਵੀ ਐਸੇ ਸਾਲ ਜਨਵਰੀ ਇੱਕੀ ਦੋ ਹਜ਼ਾਰ ਪੱਚੀ ਨੂੰ ਕਨੇਡਾ ਨੇ ਰੂਲ ਬਦਲਤੇ ਸੀਗੇ, ਜਿਨ੍ਹਾਂ ਨੇ ਮੁੰਡੇ ਜਾਂ ਕੁੜੀਆਂ ਨੇ ਆਪਦੇ ਘਰ ਵਾਲੇ ਜਾਂ ਘਰ ਵਾਲੀ ਨੂੰ ਪੰਜਾਬ ਤੋਂ ਜਾਂ ਕਿਸੇ ਹੋਰ ਮੁਲਕ ਚੋਂ ਜਾਂ ਇੰਡੀਆ ਚੋਂ ਕਨੇਡਾ ਬੁਲਾਉਣਾ। ਹੁਣ ਰੂਲ ਕੀ ਸੀ ਉਹਨਾਂ ਵਾਸਤੇ? ਪਹਿਲਾਂ ਇਹ ਸੀਗਾ ਵੀ ਕੋਈ ਵੀ ਜਿਹੜਾ ਸਟੂਡੈਂਟ ਹੈ, ਇੰਟਰਨੈਸ਼ਨਲ ਸਟੂਡੈਂਟ ਆ ਜਾਂ ਵਰਕ ਪਰਮਿਟ ਤੇ ਬੰਦਾ ਗਿਆ ਵਾ, ਉਹ ਵਿਆਹ ਕਰਾ ਕੇ ਕਨੇਡਾ ਚਲਾ ਜਾਂਦਾ ਸੀ ਤੇ ਉਦੋਂ ਬਾਅਦ ਚ ਕੀ ਆ, ਆਪਦੇ ਘਰ ਵਾਲੇ ਜਾਂ ਘਰ ਵਾਲੀ ਨੂੰ ਉੱਥੇ ਬੁਲਾ ਲੈਂਦਾ ਸੀਗਾ ਤੇ ਬੜਾ ਈਜ਼ੀਲੀ ਵੀਜ਼ਾ ਮਿਲ ਜਾਂਦਾ ਸੀ। ਪਰ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਨੇਡਾ ਨੇ ਲਾਅ ਚੇਂਜ ਕਰਤਾ। ਹੁਣ ਲਾਅ 'ਚ ਕੀ ਕਹਿਤਾ ਸੀ ਉਦੋਂ? ਉਹਨਾਂ ਨੇ ਕਹਿਤਾ ਸੀ ਵੀ ਜਿਹੜੇ ਅੰਡਰ ਗ੍ਰੈਜੂਏਟ ਸਟੂਡੈਂਟ ਹੈਗੇ ਆ ਤੇ ਜਾਂ ਜਿਹੜੇ ਹੈਗੇ ਆ ਵਰਕ ਪਰਮਿਟ ਤੇ ਜਿਹੜੇ ਉੱਥੇ ਕੰਮ ਕਰ ਰਹੇ ਆ, ਉਹ ਆਪਦੇ ਸਪਾਊਸ ਨੂੰ ਜਿਹੜਾ ਕਨੇਡਾ ਨਹੀਂ ਬੁਲਾ ਸਕਦੇਗੇ, ਬਿਲਕੁਲ ਬੈਨ ਲਾਤਾ ਸੀਗਾ। ਹੁਣ ਉਦੋਂ ਉਹਨਾਂ ਨੇ ਜਿਹੜੀ ਤਬਦੀਲੀ ਕੀਤੀ ਸੀ ਉਹਦੇ 'ਚ ਕੀ ਕਿਹਾ ਸੀ? ਉਹਨਾਂ ਨੇ ਇਹ ਕਹਿਤੀ ਸੀ ਗੱਲ ਵੀ ਕਿਹੜੇ ਬੰਦੇ ਬੁਲਾ ਸਕਣਗੇ। ਉਹਨਾਂ ਨੇ ਕਹਿਤਾ ਸੀ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ ਜਾਂ ਜਿਹੜੇ ਹੈਗੇ ਆ ਸੋਲਾਂ ਮਹੀਨੇ ਦਾ ਜਿਹੜੀ ਮਾਸਟਰ, ਸੋਲਾਂ ਮਹੀਨੇ ਜਾਂ ਸੋਲਾਂ ਮਹੀਨੇ ਤੋਂ ਵੱਧ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਮਾਸਟਰ ਡਿਗਰੀ ਕਰ ਰਹੇ ਆ ਜਾਂ ਡਾਕਟੋਰੇਟ ਡਿਗਰੀ ਕਰ ਰਹੇ ਆ ਜਾਂ ਕੋਈ ਸਕਿਲਡ ਕੈਟਾਗਰੀ ਦੇ ਵਿੱਚ ਕੋਈ ਪੀ ਐਚ ਡੀ ਕਰ ਰਹੇ ਆ, ਉਹ ਬੰਦੇ ਜਿਹੜੇ ਹੈਗੇ ਆ ਉਹ ਆਪਦੇ ਘਰ ਵਾਲੇ ਜਾਂ ਘਰ ਵਾਲੀ ਨੂੰ ਪੰਜਾਬ ਜਾਂ ਇੰਡੀਆ ਤੋਂ ਬੁਲਾ ਸਕਦੇ ਆ। ਦੂਜਾ ਕੋਈ ਵੀ ਬੰਦਾ ਆਪਦੇ ਸਪਾਊਸ ਨੂੰ ਨਹੀਂ ਬੁਲਾ ਸਕਦਾ ਸੀ। ਇਸ ਕਰਕੇ ਬਹੁਤ ਸਾਰੇ ਉਦੋਂ ਲੋਕਾਂ ਨੂੰ ਝਟਕਾ ਲੱਗਿਆ ਸੀ, ਜਿਹੜੀਆਂ ਕੁੜੀਆਂ ਨੇ ਜਾਂ ਮੁੰਡਿਆਂ ਨੇ, ਖਾਸ ਕਰਕੇ ਕੁੜੀਆਂ ਨੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਵਾ ਕੇ ਮੁੰਡੇ ਵਾਲਿਆਂ ਤੋਂ ਕੰਟਰੈਕਟ ਮੈਰਿਜ ਕਰਕੇ ਸੌਦਾ ਤੈਅ ਹੋਇਆ ਸੀ ਜਿਨ੍ਹਾਂ ਦਾ ਵੀ ਅਸੀਂ ਕਨੇਡਾ ਪੜ੍ਹਨ ਚੱਲੀਆਂ ਤੇ ਉੱਥੇ ਜਾ ਕੇ ਤੁਹਾਡੇ ਮੁੰਡੇ ਨੂੰ ਅਸੀਂ ਬੁਲਾਵਾਂਗੇ, ਉਹ ਉੱਦਾਂ ਦੀ ਜਿਹੜੇ ਕੰਟਰੈਕਟ ਫੇਕ ਮੈਰਿਜ ਸੀ ਉਹਨਾਂ ਨੂੰ ਝਟਕਾ ਦਿੱਤਾ ਸੀ ਸਰਕਾਰ ਨੇ, ਉਹ ਨਹੀਂ ਬੁਲਾ ਸਕੇ। ਕਈਆਂ ਦੀ ਜਿਹੜੀ ਮੈਰਿਜ ਹੈ, ਜਿਹੜੀ ਜਾਅਲੀ ਮੈਰਿਜ ਸੀਗੀ, ਪੇਪਰ ਬੇਸਡ ਮੈਰਿਜ ਸੀਗੀ, ਜਿਨ੍ਹਾਂ ਦਾ ਮਕਸਦ ਸਿਰਫ ਕਨੇਡਾ ਜਾਣਾ ਸੀ, ਉਹ ਮੈਰਿਜਸ ਟੁੱਟ ਗਈਆਂ ਸੀਗੀਆਂ। ਕਈਆਂ ਤੇ ਪਰਚੇ ਹੋ ਗਏ, ਕਈਆਂ ਤੇ ਧੋਖਾਧੜੀ ਦੇ ਕੇਸ ਚੱਲ ਪਏ, ਉਥਲਾ ਪੁਥਲਾ ਹੋਇਆ ਉਸ ਚੀਜ਼ ਨੂੰ ਲੈ ਕੇ। ਉਦੋਂ ਬਾਅਦ ਚ ਕੀ ਹੋਇਆ ਸੀ, ਫਿਰ ਸਟੂਡੈਂਟਾਂ ਜਿਹੜੇ ਇੱਕੋ ਦਮ ਜਿਹੜੇ ਜਾਣੇ ਕਨੇਡਾ ਬੰਦ ਹੋ ਗਏ ਸੀਗੇ। ਕਿਉਂ ਬੰਦ ਹੋ ਗਏ ਸੀ? ਕਿਉਂਕਿ ਮੈਰਿਜ ਵਾਲਾ ਜਿਹੜੇ ਲੋਕਾਂ ਨੇ ਠੱਗੀ ਦਾ ਸਾਧਨ ਬਣਾਏ ਸੀਗੇ, ਠੱਗੀ ਦੀਆਂ ਦੁਕਾਨਾਂ ਬਣਾਈਆਂ ਸੀਗੀਆਂ ਵੀ ਇੱਕ ਇੱਕ ਕੁੜੀ ਦੇ ਚਾਰ ਚਾਰ ਵਿਆਹ ਕਰਕੇ ਲੱਖਾਂ ਰੁਪਈਏ ਮੁੰਡੇ ਵਾਲਿਆਂ ਤੋਂ ਲੁੱਟ ਕੇ ਉਧਰ ਚਲੇ ਜਾਂਦੇ ਸੀਗੇ, ਸਿਰਫ ਇਸ ਗੱਲ ਦੇ ਨਾਂ ਤੇ ਵੀ ਤੁਹਾਡੇ ਮੁੰਡੇ ਨੂੰ ਕਨੇਡਾ ਬੁਲਾਵਾਂਗੇ। ਉਹ ਸਾਰੀ ਚੀਜ਼ ਖਤਮ ਹੋ ਗਈ ਸੀ, ਖਤਮ ਕਰਤੀ ਸੀ। ਚਲੋ ਇਹ ਗੱਲ ਹੈਗੀ ਆ, ਚਲੋ ਜਨਵਰੀ ਇੱਕੀ ਜਿਹੜਾ ਪੱਚੀ ਦੇ ਵਿੱਚ ਕਨੇਡਾ ਨੇ ਲਾਅ ਬਣਾਇਆ। ਹੁਣ ਉਹਨਾਂ ਨੇ ਹੋਰ ਸਖਤੀ ਕਰਤੀ ਆ। ਹੁਣ ਉਹਨਾਂ ਨੇ ਸਖਤੀ ਕੀ ਕਰਤੀ ਹੈ ਵੀ ਸਪਾਊਸਲ ਓਪਨ ਵਰਕ ਪਰਮਿਟ, ਭਾਵਾਂ ਦੀ ਮਾਸਟਰ ਡਿਗਰੀ ਕਰ ਰਿਹਾ, ਭਾਵਾਂ ਦੀ ਪੀ ਐਚ ਡੀ ਕਰ ਰਿਹਾ, ਭਾਵਾਂ ਦੀ ਕੋਈ ਸਕਿਲਡ ਕੈਟਾਗਰੀ ਦਾ ਬੰਦਾ ਜੇ ਆਪਦੇ ਸਪਾਊਸਲ ਨੂੰ ਬੁਲਾਊਗਾ ਤਾਂ ਉਹਨੂੰ ਕੀ ਕਰਨਾ ਪਊਗਾ? ਉਹਨੂੰ ਲੈਂਗੁਏਜ ਟੈਸਟ ਆ ਜਿਹੜਾ ਪ੍ਰੋਫੀਸ਼ੀਐਂਸੀ ਲੈਂਗੁਏਜ ਟੈਸਟ ਪਾਸ ਕਰਨਾ ਪਊਗਾ। ਭਾਵ ਉਹਨੂੰ ਫਰੈਂਚ ਆਉਣੀ ਚਾਹੀਦੀ ਹੈ, ਇੰਗਲਿਸ਼ ਆਉਣੀ ਚਾਹੀਦੀ ਆ, ਟੋਫਲ ਜਾਂ ਆਈਲੈਟਸ ਦਾ ਟੈਸਟ ਉਹਨੂੰ ਦੇਣਾ ਪੈਣਾ। ਉਹਦੇ ਕੈਟਾਗਰੀ ਦੇ ਮੁਤਾਬਕ ਉਹਨੂੰ ਪੰਜ ਤੋਂ ਸੱਤ ਬੈਂਡ ਦੇ ਵਿੱਚ ਵਿੱਚ ਬੈਂਡ ਲੈਣੇ ਪੈਣਗੇ। ਹੁਣ ਕਹਿਣ ਦਾ ਮਤਲਬ ਕੀ ਹੈ, ਇਹਦੇ ਨਾਲ ਸਰਕਾਰ ਕੀ ਸੋਚਦੀ ਹੈ? ਹੁਣ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਜਿਹੜੀਆਂ ਫੇਕ ਮੈਰਿਜ ਸੀਗੀਆਂ ਉਹ ਫੇਕ ਮੈਰਿਜਸ ਨੂੰ ਠੱਲ ਪਊਗੀ, ਜਿਨ੍ਹਾਂ ਦਾ ਮਕਸਦ ਸਿਰਫ ਕਨੇਡਾ ਆਉਣਾ ਸੀ। ਹੁਣ ਕਈ ਅਨਪੜ੍ਹ ਬੰਦੇ ਵੀ ਦਸ ਪੜ੍ਹੇ ਦਸ ਪੜ੍ਹੇ ਜਾਂ ਦਸ ਫੇਲ ਬੰਦੇ ਵੀ ਜਿਹੜੇ ਸਪਾਊਸਲ ਓਪਨ ਵਰਕ ਪਰਮਿਟ ਤੇ ਕਨੇਡਾ ਆ ਗਏ। ਕਈਆਂ ਨੇ ਪੰਜਾਹ ਪੰਜਾਹ ਲੱਖ ਰੁਪਈਆ ਲਾਇਆ, ਕਿਸੇ ਨੇ ਚਾਲੀ ਲਾਇਆ, ਕਿਸੇ ਨੇ ਤੀਹ ਲਾਇਆ। ਵੀ ਉਹ ਬੰਦੇ ਜਦੋਂ ਇੱਥੇ ਆਉਂਦੇ ਸੀ ਉਹਦੇ ਨਾਲ ਪ੍ਰੋਬਲਮ ਕੀ ਖੜੀ ਹੁੰਦੀ ਸੀ? ਇੱਕ ਤਾਂ ਉਹਨਾਂ ਨੂੰ ਲੈਂਗੁਏਜ ਨਹੀਂ ਆਉਂਦੀ ਸੀਗੀ, ਫਿਰ ਉਹਨਾਂ ਨੂੰ ਜੌਬ ਦਾ ਵੀ ਔਖਾ ਮਿਲਦਾ ਸੀ। ਉਹ ਜੌਬ ਲੈਣੀ ਪੈਂਦੀ ਸੀ ਜਿੱਥੇ ਜਿਹੜੀ ਉਹਨਾਂ ਤੋਂ ਲੈਂਗੁਏਜ ਤੋਂ ਥੋੜ੍ਹੀ ਜਿਹੀ ਇਮਿਊਨਿਟੀ ਮਿਲੇ, ਛੋਟ ਮਿਲੇ ਵੀ ਸਾਨੂੰ ਵੱਧ ਅੰਗਰੇਜ਼ੀ ਨਾ ਬੋਲਣੀ ਪਵੇ। ਉਹਦੇ ਨਾਲ ਕੀ ਸੀ, ਉਹਨਾਂ ਦਾ ਜਿਹੜਾ ਵਰਕ ਕਲਚਰ ਹੈ ਉੱਥੋਂ ਦਾ ਉਹ ਵੀ ਖਰਾਬ ਹੁੰਦਾ ਸੀਗਾ। ਜਿਹੜੇ ਹੋਰ ਲੋਕ ਇੰਪਲਾਇਮੈਂਟ ਜਾਂ ਨੌਕਰੀਆਂ ਕਰਦੇ ਸੀ ਉਹਨਾਂ ਤੇ ਵੀ ਅਸਰ ਪੈਂਦਾ ਸੀ। ਤਾਂ ਇਹ ਕਨੇਡਾ ਗੌਰਮੈਂਟ ਨੇ ਇੱਕ ਤਰਕ ਦੇ ਆਧਾਰ ਤੇ ਇਹ ਜਿਹੜੀ ਤਜਵੀਜ਼ ਜਿਹੜੀ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਕਨੇਡਾ ਸਰਕਾਰ ਦੇ ਅੱਗੇ ਰੱਖੀ ਆ ਵੀ ਜਿਹੜਾ ਹੁਣ ਸਪਾਊਸਲ ਓਪਨ ਵਰਕ ਪਰਮਿਟ ਦੇਣਾ ਤੁਸੀਂ ਭਾਵੇਂ ਕਿਸੇ ਵੀ ਕੈਟਾਗਰੀ 'ਚ ਦੇਣਾ, ਉਹਦੇ ਵਾਸਤੇ ਜਿਹੜਾ ਆਈਲੈਟਸ ਜਾਂ ਟਫਲ ਹੈ, ਲੈਂਗੁਏਜ ਟੈਸਟ ਆ, ਉਹ ਜ਼ਰੂਰੀ ਕਰ ਦਿਓ। ਤੇ ਸਰਕਾਰ ਇਸ ਚੀਜ਼ ਤੇ ਵਰਕ ਕਰਨ ਜਾ ਰਹੀ ਹੈ। ਹੁਣ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਦੋ ਹਜ਼ਾਰ ਛੱਬੀ ਦੇ ਸਟਾਰਟ ਦੇ ਵਿੱਚ I think ਇਹ ਜਿਹੜਾ ਹੈਗਾ ਇੰਪਲੀਮੈਸ਼ਨ ਇੰਪਲੀਮੈਂਟੇਸ਼ਨ ਇਸ ਤਜਵੀਜ਼ ਦੀ ਹੋ ਜਾਣੀ ਹੈ। ਹੁਣ ਉਹਦੇ ਨਾਲ ਕੀ ਹੋਊਗਾ ਵੀ ਹੁਣ ਜਿਨ੍ਹਾਂ ਦੀ ਮੈਰਿਜ ਛੇ ਮਹੀਨੇ ਪਹਿਲਾਂ ਜਾਂ ਸਾਲ ਪਹਿਲਾਂ ਜਾਂ ਹੁਣ ਹੋਣ ਵਾਲੀ ਹੈ, ਠੀਕ ਆ, ਉਹਨਾਂ ਨੂੰ ਤਾਂ ਸ਼ਾਇਦ ਕੋਈ ਨੁਕਸਾਨ ਨਹੀਂ। ਮੰਨ ਲਓ ਜਿਨ੍ਹਾਂ ਨੇ ਕੋਈ ਪਿੱਛੇ ਜੇ ਜਨਵਰੀ, ਫਰਵਰੀ ਚ, ਮਾਰਚ ਚ ਵਿਆਹ ਕੀਤੇ ਆ, ਤਕਰੀਬਨ ਛੇ ਕੁ ਮਹੀਨੇ ਦੇ ਵਿੱਚ ਜਿਹੜਾ ਹੈਗਾ ਸਪਾਊਸਲ ਓਪਨ ਵਰਕ ਪਰਮਿਟ ਦੀ ਪ੍ਰੋਸੈਸਿੰਗ ਹੋ ਜਾਂਦੀ ਹੈ, ਉਹਦੇ ਘਰ ਵਾਲਾ ਜਾਂ ਘਰ ਵਾਲੀ ਕਨੇਡਾ ਪਹੁੰਚ ਜਾਂਦੇ ਆ। ਹੁਣ ਜਿਹੜਾ ਹਾਲ ਹੀ ਵਿੱਚ ਜਿਨ੍ਹਾਂ ਨੇ ਸਰਦੀਆਂ ਦੇ ਵਿੱਚ ਜਿਨ੍ਹਾਂ ਨੇ ਸੌਦੇਬਾਜ਼ੀ ਹੋਈ ਹੈ ਪੈਸਿਆਂ ਦੀ ਵੀ ਅਸੀਂ ਤੁਹਾਡੇ ਮੁੰਡੇ ਨੂੰ ਜਾਂ ਕੁੜੀ ਨੂੰ ਕਨੇਡਾ ਲੈ ਕੇ ਚੱਲਾਂਗੇ ਤੇ ਵੀ ਵਿਆਹ ਜਿਹੜਾ ਹੋਣੇ ਆ ਇਸ ਸਰਦੀਆਂ ਦੇ ਵਿੱਚ, ਜਨਵਰੀ, ਫਰਵਰੀ, ਦਸੰਬਰ 'ਚ ਜੋ ਵੀ ਵਿਆਹ ਹੋਣਗੇ, ਜਦੋਂ ਉਹ ਅਪਲਾਈ ਕਰਨਗੇ ਆਪਦੇ ਸਪਾਊਸ ਨੂੰ open spousal open work permit ਤੇ, ਤਾਂ ਉਹਨਾਂ ਨੂੰ ਇਸ ਜਿਹੜੀ ਲੈਂਗੁਏਜ ਪ੍ਰੋਫੀਸ਼ੀਐਂਸੀ ਟੈਸਟ ਪਾਸ ਕਰਨਾ ਪਊਗਾ। ਕਹਿਣ ਦਾ ਮਤਲਬ ਕਿ ਅਨਪੜ੍ਹ ਬੰਦਿਆਂ ਦੀ ਐਂਟਰੀ ਬਿਲਕੁਲ ਕਨੇਡਾ ਬੈਨ ਕਰ ਰਿਹਾ ਹੈਗਾ। ਹੁਣ ਅੱਗੇ ਰਾਹ ਹੁੰਦਾ ਸੀਗਾ ਵੀ ਵਿਆਹ ਕਰਾ ਲਓ, ਵਿਆਹ ਕਰਾ ਕੇ ਤੁਸੀਂ ਕਨੇਡਾ ਪਹੁੰਚ ਜਾਓ, ਠੀਕ ਹੈ। ਕਈ ਕਈ ਵਾਰੀ ਇਹ ਹੁੰਦਾ ਸੀ ਵੀ ਲੋੜਵੰਦ ਕੁੜੀਆਂ ਵੀ ਮਿਲ ਜਾਂਦੀਆਂ ਸੀਗੀਆਂ ਜਿਹੜੀਆਂ ਕਹਿੰਦੀਆਂ ਸੀ ਵੀ ਸਾਡੀ ਫੀਸ ਭਰ ਦਿਓ ਜੀ ਮੁੰਡੇ ਵਾਲਿਆਂ ਨੂੰ, ਅਸੀਂ ਤੁਹਾਡੇ ਮੁੰਡੇ ਨੂੰ ਜਿਹੜਾ ਹੈਗਾ ਬੁਲਾ ਲਾਂਗੇ। ਬਹੁਤ ਜਾਣੀ ਕਿ ਵੱਡੇ ਲੈਵਲ ਤੇ ਸੌਦੇਬਾਜ਼ੀ ਚੱਲ ਪਈ ਸੀ। ਇਸ਼ਤਿਹਾਰ ਵੀ ਜਿਹੜੇ ਪੇਪਰਾਂ ਦੇ ਵਿੱਚ ਇਹੀ ਆਉਣ ਲੱਗ ਗਏ ਸੀਗੇ ਵੀ ਸਾਡੀ ਕੁੜੀ ਹੈ ਜੀ, ਆਈਲੈਟਸ ਚੋਂ ਇੰਨੇ ਬੈਂਡ ਆ, ਖਰਚਾ ਕਰਨ ਲਾਏ ਮੁੰਡਾ ਚਾਹੀਦਾ ਸੀ। ਬਥੇਰਾ ਕੁਛ ਉਥਲਾ ਜਿਹੜਾ ਆਪਾਂ ਨੂੰ ਵੇਖਣ ਨੂੰ ਮਿਲਿਆ ਪੰਜਾਬ ਦੇ ਵਿੱਚ। ਤੇ ਹੁਣ ਕਨੇਡਾ ਸਰਕਾਰ ਸਖਤੀ ਕਰਨ ਜਾ ਰਹੀ ਹੈ। ਬਿਲਕੁਲ ਸਖਤੀ ਹੋਣੀ ਵੀ ਬਣਦੀ ਹੈ, ਕਿਉਂਕਿ ਜਿਸ ਹਿਸਾਬ ਨਾਲ ਕਨੇਡਾ ਦੇ ਹਾਲਾਤ ਆ, ਕਿਉਂਕਿ ਉਹਨਾਂ ਨੇ ਅਨਐਮਪਲਾਇਮੈਂਟ ਤੇ ਜਿਹੜੇ ਅਨਐਜੂਕੇਟਡ ਬੰਦੇ ਆ ਉਹਨਾਂ ਤੇ ਬਿਲਕੁਲ ਕਨੇਡਾ ਸਰਕਾਰ ਰੋਕ ਲਾਉਣ ਜਾ ਰਹੀ ਆ। ਹੁਣ ਰੋਕ ਇਹ ਕੈਟਾਗਰੀ ਇੱਕ ਬਚਦੀ ਸੀਗੀ ਜਿਹਦੇ ਤੇ ਸਰਕਾਰ ਦਾ ਧਿਆਨ ਨਹੀਂ ਸੀਗਾ। ਪਿੱਛੇ ਜੇ ਜਿਹੜਾ ਜਨਵਰੀ ਮਹੀਨੇ ਦੇ ਵਿੱਚ ਜ਼ਰੂਰ ਰੋਕ ਲਾਈ ਸੀਗੀ, ਤੇ ਹੁਣ ਅੱਗੇ ਇਹਨਾਂ ਨੇ ਛਾਨਣੀ ਕਹਿੰਦੇ ਹੁੰਦੇ ਆ ਫਿਰ ਲਾਤੀ ਆ ਸਰਕਾਰ ਨੇ। ਹੁਣ ਉਸ ਛਾਨਣੀ ਦੇ ਵਿੱਚੋਂ ਉਹੀ ਬੰਦੇ ਲੰਘਣਗੇ ਜਿਨ੍ਹਾਂ ਨੂੰ ਵਧੀਆ ਲੈਂਗੁਏਜ ਆਉਂਦੀ ਆ। ਹੁਣ ਜਿਹੜੇ ਬੰਦੇ ਅਨਪੜ੍ਹ ਆ, ਜਿਨ੍ਹਾਂ ਨੂੰ ਲੈਂਗੁਏਜ ਦੀ ਪ੍ਰੋਬਲਮ ਹੈ, ਸੌ ਪਰਸੈਂਟ ਮੇਰਾ ਦਾਅਵਾ ਵੀ ਉਹ ਕਨੇਡਾ ਦੇ ਮੁੰਡੇ ਜਾਂ ਕੁੜੀ ਨਾਲ ਵਿਆਹ ਹੀ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡੇ ਤੋਂ ਆਈਲੈਟਸ ਜਿਹੜਾ ਹੈਗਾ ਆਈਲੈਟਸ ਤੋਂ ਬੈਂਡ ਨਹੀਂ ਲਏ ਜਾਣੇ, ਸਾਡੇ ਤੋਂ ਟਫਲ ਟੈਸਟ ਨਹੀਂ ਪਾਸ ਹੋਣਾ, ਸਾਡੇ ਤੋਂ ਜਿਹੜੀ ਹੈਗੀ ਆ ਫਰੈਂਚ ਲੈਂਗੁਏਜ ਨਹੀਂ ਸਿੱਖੀ ਜਾਣੀ। ਬਹੁਤ ਹੱਦ ਤੱਕ ਜਿਹੜੇ ਫੇਕ ਮੈਰਿਜਸ ਹੈਗੇ ਆ, ਜਿਹੜੇ ਪੇਪਰ ਮੈਰਿਜ ਆ, ਉਹਨਾਂ ਨੂੰ ਠੱਲ ਪਊਗੀ। ਤੇ ਮੈਂ ਕਹਿੰਦਾ ਵੀ ਇਹ ਸਰਕਾਰ ਦਾ ਬਹੁਤ ਵਧੀਆ ਡਿਸੀਜਨ ਹੈਗਾ ਜਿਹੜਾ ਸਰਕਾਰ ਲੈਣ ਜਾ ਰਹੀ ਹੈ, ਹੋਣਾ ਚਾਹੀਦਾ ਸੀ, ਕਿਉਂਕਿ ਆਪਾਂ ਦੇਖਿਆ ਹੀ ਆ ਵੀ ਅਨਪੜ੍ਹ ਬੰਦੇ ਕਨੇਡਾ ਦੇ ਵਿੱਚ ਜਿਹੜੇ ਬਿਲਕੁਲ ਜ਼ੀਰੋ ਮੀਟਰ ਆ, ਉਹ ਬੰਦੇ ਜਿਹੜੇ ਐਜੂਕੇਟਡ ਬੰਦੇ ਆ, ਸਕਿਲਡ ਬੰਦੇ ਆ, ਉਹਨਾਂ ਦੀਆਂ ਜੋਬਾਂ ਤੇ ਉਹਨਾਂ ਨੇ ਅਸਰ ਕੀਤਾ। ਉਹਨਾਂ ਦੀਆਂ ਜੋਬਾਂ ਘੱਟ ਰੇਟ ਤੇ ਇੰਪਲਾਇਮੈਂਟ ਜਿਹੜਾ ਇੰਪਲਾਇਰ ਨਾਲ ਗੱਲ ਕਰਕੇ ਉੱਥੇ ਕੰਮ ਅੱਧੇ ਪੈਸਿਆਂ 'ਚ ਕਰ ਰਹੇ ਸੀ ਤੇ ਜਿਹੜੇ ਡਿਜ਼ਰਵਿੰਗ ਬੰਦੇ ਸੀਗੇ ਉਹਨਾਂ ਨੂੰ ਜੌਬ ਨਹੀਂ ਮਿਲ ਰਹੀ ਸੀ। ਬਹੁਤ ਵਧੀਆ ਕਦਮ ਹੈ ਤੇ ਮੈਂ ਕਹਿੰਦਾ ਵੀ ਇਹ ਕਨੇਡਾ ਦਾ ਇੱਕ ਪੋਜ਼ਿਟਿਵ ਸਟੈਪ ਹੈ ਜਿਹੜਾ ਸਮੇਂ ਦੇ ਅਨੁਸਾਰ ਚੱਕਣ ਦੀ ਲੋੜ ਸੀ, ਸਰਕਾਰ ਲੈਣ ਜਾ ਰਹੀ ਹੈ, ਚੰਗੀ ਗੱਲ ਹੈ, ਲੈਣਾ ਵੀ ਬਣਦਾ, ਕਿਉਂਕਿ ਜੋ ਕਨੇਡਾ ਦੇ ਹਾਲਾਤ ਹੈ ਇਸ ਟਾਈਮ, ਸਾਢੇ ਅੱਠ lakh student out of status ਹੋਇਆ ਪਿਆ, ਤੀਹ ਹਜ਼ਾਰ ਬੰਦੇ ਦੇ ਜਿਹੜੇ ਡਿਪੋਰਟੇਸ਼ਨ ਵਾਰੰਟ ਜਿਹੜੇ ਐਗਜ਼ੀਕਿਊਟ ਹੋ ਚੁੱਕੇ ਆ, ਬੰਦੇ ਲੱਭ ਨਹੀਂ ਰਹੇ। ਇਸ ਕਰਕੇ ਕਨੇਡਾ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜੀ ਉਥਲ ਪੁਥਲ ਜਿਹੜੀ ਹੈਗੀ ਆ ਉਹ ਹੋਈ ਪਈ ਹੈ। ਇਮੀਗ੍ਰੇਸ਼ਨ ਕਾਨੂੰਨਾਂ ਦੇ ਵਿੱਚ ਜੇ ਕਨੇਡਾ ਸਖਤੀ ਕਰੂਗਾ ਤਾਂ ਹੀ ਜਿਹੜਾ ਕਨੇਡਾ ਦੀ ਜਿਹੜਾ ਸਰਵਾਈਵਲਸ਼ਿਪ, ਜਿਹੜਾ ਸਰਵਾਈਵ ਕਨੇਡਾ ਕਰ ਸਕੂਗਾ ਆਉਣ ਵਾਲੇ ਟਾਈਮ ਦੇ ਵਿੱਚ। ਜੇ ਇਦਾਂ ਹੀ ਜਿਵੇਂ ਪਿਛਲੇ ਤਿੰਨ ਚਾਰ ਸਾਲਾਂ 'ਚ ਖੁੱਲੇ ਖਾਤੇ ਸੀ ਕਨੇਡਾ ਦੇ ਵੀ ਜਿਹੜਾ ਮਰਜ਼ੀ ਤੁਰਿਆ ਆਵੇ ਮੂੰਹ ਚੱਕ ਕੇ, ਉਹਦੇ ਤੇ ਲਗਾਮ ਲਾਉਣੀ ਪਊਗੀ। ਤੇ ਅੱਗੇ ਵੀ ਜਿਹੜਾ ਫਿਊਚਰ ਦੇ ਵਿੱਚ ਵੀ ਕਨੇਡਾ ਗਵਰਨਮੈਂਟ ਇਮੀਗ੍ਰੇਸ਼ਨ ਨੂੰ ਲੈ ਕੇ ਕੀ ਕੁਝ ਕਰ ਰਹੀ ਆ, ਉਹ ਤੁਹਾਡੇ ਨਾਲ ਮੈਂ ਖਬਰ ਸਾਂਝੀ ਕਰਦਾ ਰਹੂੰਗਾ, ਕਿਉਂਕਿ ਜਿਹੜੀ ਵੀ ਖਬਰ ਹੁੰਦੀ ਹੈ ਮੇਰੇ ਚੈਨਲ ਤੋਂ ਉਹ ਅਥੈਂਟੀਕੇਟ ਤੇ ਭਰੋਸੇਯੋਗ ਸੂਤਰਾਂ ਦੀ ਇਨਫੋਰਮੇਸ਼ਨ ਦੇ ਮੁਤਾਬਕ ਹੀ ਦਿੱਤੀ ਜਾਂਦੀ ਹੈ। ਕਿਉਂਕਿ ਦੋ ਚਾਰ ਦਿਨ ਪਹਿਲਾਂ ਵੀ ਮੈਂ ਇੱਕ ਨਿਊਜ਼ ਪਾਈ ਸੀ ਵੀ ਜਿਹੜੀਆਂ ਏਅਰਲਾਈਨ, ਕੈਨੇਡਾ ਏਅਰਲਾਈਨ ਆਪਦੀਆਂ ਜਿਹੜੀਆਂ ਏਅਰਲਾਈਨ ਨੂੰ ਸਸਪੈਂਡ ਜਾਂ ਕੈਂਸਲ ਕਰਨ ਜਾ ਰਹੀ ਹੈ, ਸਟ੍ਰਾਈਕ ਹੋਣ ਵਾਲੀ ਹੈ, ਤੇ ਉਹੀ ਕੰਮ ਹੋਇਆ। ਤੀਜੇ ਚੌਥੇ ਦਿਨੋਂ ਬਾਅਦ ਚੈਨਲਾਂ ਨੇ ਨਿਊਜ਼ ਦਿੱਤੀ ਵੀ ਇਦਾਂ ਦਾ ਕਰਕੇ ਜੀ ਫਲਾਈਟਾਂ ਕੈਂਸਲ ਹੋ ਗਈਆਂ, ਆਹ ਰੌਲਾ ਪੈ ਗਿਆ। ਚਾਰ ਦਿਨ ਪਹਿਲਾਂ ਜਦੋਂ ਸਟ੍ਰਾਈਕ ਹੋਈ ਵੀ ਨਹੀਂ ਸੀ, ਜਿਹੜੀ ਕੋਈ ਟਿਕਟ ਕੈਂਸਲ ਵੀ ਨਹੀਂ ਹੋਈ ਸੀ, ਫਲਾਈਟ ਕੈਂਸਲ ਵੀ ਨਹੀਂ, ਮੈਂ ਨਿਊਜ਼ ਦੇਤੀ ਸੀ। ਇਸ ਕਰਕੇ ਜੇ ਤੁਸੀਂ ਇਮੀਗ੍ਰੇਸ਼ਨ ਨਾਲ ਰਿਲੇਟਡ, ਬਾਹਰਲੇ ਮੁਲਕਾਂ ਦੇ ਕਿਸੇ ਮਸਲੇ ਨਾਲ ਰਿਲੇਟਡ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ ਤਾਂ ਇਸ ਚੈਨਲ ਤੇ ਤੁਹਾਨੂੰ ਸਭ ਤੋਂ ਪਹਿਲਾਂ ਉਹ ਜੀ ਖਬਰ ਮਿਲੂਗੀ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਆ ਜਲਦੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।